ਮੈਂ ਪਹਿਲਾਂ ਤੋਂ ਵੀ ਕਹਿਣਾ ਅੱਜ ਵੀ ਕਹਿਣਾ ਇਹ ਨੀਲੇ ਪੀਲੇ ਹਰੇ ਕਾੜ ਤੁਹਾਡੀ ਗਰੀਬੀ ਨਹੀਂ ਚੱਕ ਸਕਦੇ ਹਾਂਜੀ ਇੱਕ ਮਿੰਟ ਮਾਈਕ ਜਗ੍ਹਾ ਤੇ ਦੇ ਦੇ ਮੇਰਾ ਜ਼ਿਲ੍ਹਾ ਜਲੰਧਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ ਇਹਨਾਂ ਨੇ ਇੱਕ ਗੱਲ ਕਹੀ ਸੀ ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ ਮੈਂ ਕੱਚੇ ਘਰ ਕਿ ਨਹੀਂ ਸੀ ਵੇਖੇ ਮੈਂ ਇੱਕ ਗੱਲ ਕਹੀ ਸੀ ਤੋਂਡੀ ਕਿ ਨਹੀਂ ਤੈਨੂੰ ਖਾਜ ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ ਕਿ ਆਹ 5000 ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਸਰਕਾਰਾਂ ਕਿਵੇਂ ਕਹਿ ਦੇਣਗੇ ਤੁਸੀਂ ਆ ਨਹੀਂ ਸਕਦੇ ਕੋਈ ਨਹੀਂ ਦੱਸ ਸਕਦੇ ਵੀ ਮੈਂ ਪਹਿਲਾਂ ਤੋਂ ਵੀ ਕਹਿਣਾ ਅੱਜ ਵੀ ਕਹਿਣਾ ਇਹ ਨੀਲੇ ਪੀਲੇ ਹਰੇ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦੇ ਗਰੀਬੀ ਤੁਹਾਡੇ ਬੱਚੇ ਚੱਕਣਗੇ ਜੇ ਉਹਨਾਂ ਨੂੰ ਪੜਾ ਆ ਦਈਏ 50 50 ਲੱਖ 60 60 ਲੱਖ ਦੇ ਪੈਕੇਜ ਜਦੋਂ ਲੈਣਗੇ ਨਾ ਕੰਪਨੀਆਂ ਤੋਂ ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ ਦੁੱਖਾਂ ਨਹੀਂ ਕਿਦੀ ਮੈਨੂੰ ਹਾਂਜੀ ਇੱਕ ਮਿੰਟ ਮਾਈਕ ਜੇ ਹੈਗਾ ਦੇ ਦੇ ਜੀ ਕੀ ਕਹਿੰਦੇ ਪੰਜ ਜੀ ਸਰਖਾਵਾਂ ਵਧਾਈਆਂ ਤੇ ਆਹ ਜਿਹੜੀਆਂ ਦੀ 12000 ਕੁ ਆਏ ਤੇ ਮਾਈਕ ਪੈਣਾ ਇੱਕ ਇੱਕ ਮਿੰਟ ਆ ਲੈ ਅੱਗੇ ਬੁਲਾ ਲਓ ਜੇ ਤਾਂ ਫਿਰ ਜੀ ਨਹੀਂ ਹੈਗੀ ਤਾਂ ਆ ਦੂਜੇ ਮਾਈਕਾ ਕੋਡਲੈਸਾਗੇ ਹਾਜੀ ਭਾਂਜੀ ਭਾਂਜੀ ਕੀ ਹਾਂਜੀ ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਟੱਟਸੀਏ ਕਦੀ ਵੀ ਕਹਿੰਦੇ ਸੀ ਇਹ ਇਤਹਾਪਾ ਕਾ ਕੇ ਬੋਲ ਨਹੀਂ ਸਕਦੇ ਨਾ ਤੇ ਸਟੇਜਾਂ ਤੇ ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ ਦੇਖੋ ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ ਸਾ ਮੇਰਾ ਜ਼ਿਲ੍ਹਾ ਜਲੰਧਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ ਇਹਨਾਂ ਨੇ ਆ ਕੇ ਦਰੀ ਤੇ ਇੱਕ ਗੱਲ ਕੀਤੀ ਸੀ ਟਾਟੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਇਹਨਾਂ ਨੇ ਕਿਹਾ ਸੀ ਮੈਂ ਤੁਸੀਂ ਕਿਹੜੇ ਵਿਆਪਕਾਂ ਸੀ ਕਿਹਾ ਸੀ ਕੱਚੇ ਦੇ ਆਪਕਾਂ ਇਹਨਾਂ ਨੇ ਇੱਕ ਗੱਲ ਕਹੀ ਸੀ ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ ਮੈਂ ਕੱਚੇ ਘਰ ਵੇਖੇ ਸੀ ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ ਜਦੋਂ ਮੇਰੀ ਸਰਕਾਰ ਆਊਗੀ ਜੇ ਮੈਂ ਪਹਿਲ ਦੇ ਆਧਾਰ ਤੇ ਪੱਕਿਆ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਡੀਆਂ ਤਨਖਾਹਾਂ 'ਚ ਵਾਅਦਾ ਕਰਾਂਗਾ ਲੋਕਾਂ ਨੇ ਬਹੁਤ ਕਿਹਾ ਤੇ ਨਏ ਜੀ ਪਹਿਲਾ ਕੈਪਟਨ ਵੀ ਤੁਹਾਡੇ ਤਨਖਾਹਾਂ ਤੇ ਆਉਂਦੇ ਰਹੇ ਸੀਗੇ ਉਹ ਕਰਨਗੇ ਪਰ ਉਹ ਮਹਿਲਾ ਚੋਂ ਬਾਹਰ ਨਹੀਂ ਨਿਕਲੇ ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਤੁਹਾਡੀ ਕਿੰਨੀ ਤਨਖਾਹ ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ ਕਿਹਾ 5000 ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ ਨਾ ਤੇ ਉਹ ਮਾਲੀ ਲੱਭਿਆ ਨਾ ਕੈਪਟਨ ਲੱਭਿਆ ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦਿਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ ਸਾਡੀ ਤਨਖਾਹ 6000 ਸੀ ਆਉਂਦਿਆਂ ਸਾਰ ਤੇਨੇ ਗੁਣਾ ਤਨਖਾਹਾਂ ਕੀਤੀਆਂ ਤੇ ਸਭ ਤੋਂ ਵਧੀਆ ਗੱਲ ਕੀ ਸਾਡੇ ਸੀਐਮ ਸਾਹਮਣੇ ਪਹਿਲਾਂ ਮੈਨੂੰ ਫੋਨ ਕੀਤਾ ਉਸ ਤੋਂ ਬਾਅਦ ਅਨਾਉਂਸ ਕੀਤਾ ਨਹੀਂ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆ ਫੋਨ ਕਰਨ ਅੱਜ ਜਿਵੇਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ ਚਲੋ ਸਾਡੇ ਕੰਮ ਕੀਤੇ ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਕਿ ਚਲੋ 12710 ਦੀ ਆਪਣੀ ਤੁਨਖਾਹ ਜਵਾਦਾ ਹੋਇਆ ਜੋ ਸਿਸਟਮ ਖਰਾਬ ਹੋਇਆ ਸੀ ਉਹਨੂੰ ਕਰਦੇ ਕਰਦੇ ਟਾਈਮ ਤਾਂ ਲੱਗਣਾ ਜੋ ਸਾਡੇ ਮਸਲੇ ਰਹਿ ਗਏ ਉਹ ਵੀ ਸਾਨੂੰ ਬੜੀ ਵੱਡੀ ਆਸਾ ਕੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ ਸੋ ਅੱਜ ਅੱਜ ਹੱਥ 'ਚ ਆਏ ਆ ਚਾਹੇ ਸਰਕਾਰਾਂ ਕਹਿੰਦੇ ਮੁਲਾਜਮ ਆ ਨਹੀਂ ਸਕਦੇ ਪਰ ਜੇ ਚੰਗੇ ਕੰਮ ਕੀਤੇ ਅਸੀਂ ਆਵਾਂਗੇ ਸਰਕਾਰਾਂ ਦੇ ਨਿਕਲੇ ਜਿੰਦਾਬਾਦ ਸਰਕਾਰਾਂ ਤਾਂ ਸਾਹਮਣੇ ਖੜੀਆਂ ਸਰਦਾਰ ਭਗਵੰਤ ਸਿੰਘ ਮਾਨ ਸਰਕਾਰਾਂ ਕਿਵੇਂ ਕਹਿ ਦੇਣਗੇ ਤੁਸੀਂ ਆ ਨਹੀਂ ਸਕਦੇ ਕਿਉਂ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ ਕਿਉਂ ਨਹੀਂ ਦੱਸ ਸਕਦੇ ਨਹੀਂ ਨਹੀਂ ਕੋਈ ਗੱਲ ਹੀ ਨਹੀਂ ਕੋਈ ਗੱਲ ਨਹੀਂ ਜਿਉਣ ਦੇ ਵਾਸਤੇ ਰੋਪਣਾ ਬਹੁਤ ਬਹੁਤ ਧੰਨ